ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ ਤੇ ਤੁਸੀਂ ਦੇਖ ਰਹੇ ਹੋ ਅਦਾਲਤ ਜਨਤਾ ਕੀ ਆਮਨੇ ਸਾਹਮਣੇ।
ਤੇਰਾ?
ਮੇਰਾ ਨਾਮ ਸੰਜੇ ਸਿੰਘ ਆ।
ਸੰਜੇ ਸਿੰਘ, ਕਿਹੜੇ ਸਕੂਲ ਪੜ੍ਹਦਾ?
City public school.
ਇਹ ਪੋਸਟਰ ਕਿੱਦੇ ਫੜਿਆ ਹੋਇਆ?
ਮੈਂ ਤਾਈ ਜੀ ਦੇ।
ਇਹ ਜਿਹੜੀ ਤੁਹਾਡੀ ਤਾਈ ਜੀ ਹੈ, ਗੁਰਪ੍ਰੀਤ ਕੌਰ ਤਾਈ ਹੈ ਤੁਹਾਡੇ?
ਹਾਂਜੀ।
ਅੱਛਾ, ਤੇ ਪੋਸਟਰ ਵੰਡਦੇ ਹੋ ਲੋਕਾਂ ਨੂੰ?
ਹਾਂਜੀ ਜੀ।
ਕੀ ਕਹਿਣਾ ਚਾਹੁੰਦਾ ਗੁਰਪ੍ਰੀਤ ਆਪਣੀ ਤਾਈ ਬਾਰੇ, ਕੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ?
ਕਿ ਗੁਰਪ੍ਰੀਤ ਤਾਈ ਜੀ ਸਹੀ ਆ ਤੇ ਆਮ ਆਦਮੀ ਪਾਰਟੀ ਜਿੰਦਾਬਾਦ।
ਜੀ ਦੋਸਤੋ, ਬੱਚੇ ਦੀ ਵੀ ਇਹੀ ਅਪੀਲ ਹੈ ਕਿ ਗੁਰਪ੍ਰੀਤ ਮੈਡਮ ਸਹੀ ਹੈ, ਆਮ ਆਦਮੀ ਪਾਰਟੀ ਸਹੀ ਹੈ ਤੇ ਗੁਰਪ੍ਰੀਤ ਮੈਡਮ ਇਹਨਾਂ ਦੀ ਤਾਈ ਲੱਗਦੀ ਹੈ। ਤੇ ਦੋਸਤੋ, ਤੇ ਬੱਚੇ ਦੀ ਪੁਕਾਰ ਹੁਣ ਤੁਸੀਂ ਸਾਰਿਆਂ ਨੇ ਸੁਣਨੀ ਹੈ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਮੈਡਮ ਗੁਰਪ੍ਰੀਤ ਕੌਰ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਦੋਸਤੋ, ਫਿਰ ਤੋਂ ਅਸੀਂ ਗੱਲਬਾਤ ਕਰ ਰਹੇ ਹਾਂ ਕਿ ਜਿਸ ਤਰੀਕੇ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਮੈਡਮ ਗੁਰਪ੍ਰੀਤ ਦੀ ਗੱਲ ਕਰੀਏ, ਅਲੱਗ-ਅਲੱਗ ਘਰ 'ਚ ਜਾ ਕੇ ਵਿਜ਼ਿਟ ਕੀਤਾ ਹੈ। ਮੈਡਮ, ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ ਮੈਡਮ ਗੁਰਪ੍ਰੀਤ ਦਾ? ਇਹਨੂੰ ਜਿਤਾਓਗੇ? ਲੱਗਦਾ ਕੀ ਹੈ, ਤੁਹਾਡੇ ਵਾਰਡ ਦੇ ਕੰਮ ਕਰਾਉਣਗੇ?
ਹਾਂਜੀ, ਪੂਰਾ ਪੂਰਾ ਜਿਤਾਏਂਗੇ।
ਤੁਸੀਂ ਇਹਨੂੰ ਇੱਕ ਪਹਿਚਾਣ ਕਰਕੇ, ਰਿਸ਼ਤੇਦਾਰੀ ਕਰਕੇ ਵੋਟ ਪਾਓਗੇ ਕਿ ਜਾਂ ਪਾਰਟੀ ਨੂੰ ਵੋਟ ਪਾਓਗੇ?
ਨਹੀਂ, ਪਾਰਟੀ ਨੂੰ, ਇਹਨਾਂ ਨੂੰ।
ਮੈਡਮ, ਕਿੰਨੇ ਦਿਨ ਹੋ ਗਏ ਤੁਹਾਨੂੰ ਅੱਜ ਜਨਤਾ 'ਚ ਵਿਚਰਦੇ?
ਸਾਨੂੰ ਕਾਫੀ ਦਿਨ ਹੋ ਗਏ ਆ ਜੀ। ਜੀ। ਹਫ਼ਤੇ ਤੋਂ ਜ਼ਿਆਦਾ ਹੋ ਗਿਆ ਆ। ਜੀ। ਵੈਸੇ ਤਾਂ ਮੈਂ ਵਿਚਰਦੀ ਰਹਿੰਦੀ ਹਾਂ ਸਾਰਿਆਂ ਦੇ ਵਿੱਚ, ਕਿਉਂਕਿ ਮੈਂ ਆਮ ਆਦਮੀ ਪਾਰਟੀ ਵਿੱਚ ਵੈਸੇ ਵੀ ਜ਼ਿਲ੍ਹਾ ਪ੍ਰਧਾਨ ਆ ਵਿਮਨ ਵਿੰਗ ਦੀ। ਜੀ। ਤੇ ਪਾਰਟੀ ਵੱਲੋਂ ਮੇਰੀ ਡਿਊਟੀ ਲੱਗਦੀ ਹੀ ਰਹਿੰਦੀ ਹਰ ਅਲੱਗ-ਅਲੱਗ ਜਗ੍ਹਾ ਤੇ। ਜੀ। ਤੇ ਅਸੀਂ ਲੋਕਾਂ ਨੂੰ ਪ੍ਰੋਤਸਾਹਿਤ ਕਰਦੇ ਰਹੀਦਾ ਹੈ ਤੇ ਨਵੇਂ-ਨਵੇਂ ਕੰਮ, ਵਧੀਆ-ਵਧੀਆ ਕੰਮ ਕਰੀ ਜਾਈਦੇ। ਪਾਰਟੀ ਵੱਲੋਂ ਜੋ ਡਿਊਟੀ ਦਿੱਤੀ ਜਾਂਦੀ ਹੈ, ਨਿਭਾਉਂਦੇ ਰਹੀਦਾ।
ਜਨਤਾ ਦਾ ਕਿੰਨਾ ਕੁ ਆਸ਼ਵਾਸਨ ਮਿਲਦਾ ਪਿਆ ਤੁਹਾਨੂੰ ਮੈਡਮ?
ਬਹੁਤ ਵਧੀਆ ਰਿਸਪਾਂਸ ਹੈ ਜੀ। ਜੀ। ਤੇ ਫੁੱਲ ਸਪੋਰਟ ਹੈ ਜਨਤਾ ਦੀ। ਜੀ। ਤੇ ਬਾਕੀ ਅਸੀਂ 21 ਤਰੀਕ ਨੂੰ ਦੇਖ ਹੀ ਲਵਾਂਗੇ ਜੀ।
21 ਤਰੀਕ ਨੂੰ ਦੇਖ ਲਓ। ਜੀ। ਅੱਛਾ, ਤੁਸੀਂ ਇਹ ਦੱਸੋ ਕਿ ਜਿਹੜੀਆਂ ਹੁਣ ਜ਼ਿਆਦਾ ਸਮੱਸਿਆ ਤੁਹਾਨੂੰ ਗਲੀਆਂ 'ਚ ਕੀ ਵੇਖਣ ਨੂੰ ਮਿਲ ਰਹੀਆਂ ਜ਼ਿਆਦਾ, ਕਿਹਦੀਆਂ ਆ ਰਹੀਆਂ ਜ਼ਿਆਦਾ?
ਹਾਂਜੀ, ਫਿਲਹਾਲ ਤਾਂ ਮੈਨੂੰ ਜੋ ਮੇਨ ਵਾਰਡ ਦੇ ਵਿੱਚ ਸਮੱਸਿਆ ਲੱਗੀ, ਉਹ ਸੀਵਰੇਜ ਦੀ ਸਮੱਸਿਆ ਲੱਗੀ ਹੈ। ਜੀ। ਜੋ ਕਿ ਮੇਰਾ ਏਜੰਡਾ ਇਹ ਹੈ ਹੁਣ ਕਿ ਮੈਂ ਆਪਣੇ ਵਾਰਡ ਦੇ ਵਿੱਚ ਪਹਿਲੇ ਸੀਵਰੇਜ ਦੀ ਜਿਹੜੀ ਪ੍ਰੋਬਲਮ ਆ, ਉਹਨੂੰ ਸੋਲਵ ਕਰਾਂਗੀ, ਜੋ ਪਾਈਪਾਂ ਅਸੀਂ ਨਵੀਆਂ ਪਵਾਵਾਂਗੇ ਹਰਨਾਮਦਾਸਪੁਰੇ ਵਿੱਚ, ਜੋ ਕਿ ਅਸੀਂ ਕੱਲ੍ਹ ਮੀਟਿੰਗ ਕੀਤੀ ਸੀ। ਜੀ। ਤੇ ਉਹਦੇ ਵਿੱਚ ਡਿਸਾਈਡ ਕੀਤਾ ਸੀ ਕਿ ਹਰਨਾਮਦਾਸਪੁਰੇ ਤੋਂ ਦਾਤਾ ਜੀ ਦੇ ਮੰਦਿਰ ਤੱਕ ਇੱਕ ਲੇਨ ਪਵਾਵਾਂਗੇ ਪਾਈਪ ਦੀ। ਅੱਜ ਕੰਮ ਉਹ ਸਟਾਰਟ ਹੋ ਚੁੱਕਿਆ ਹੈ ਜੀ।
ਜੀ। ਮਾਤਾ ਜੀ, ਹੁਣ ਬੱਚੀ ਨੂੰ, ਆਪਣੀ ਬੇਟੀ ਨੂੰ ਕਿਸ ਤਰੀਕੇ ਨਾਲ ਆਸ਼ੀਰਵਾਦ ਦਿੰਦੇ ਹੋ ਤੇ ਕਿਸ ਤਰ੍ਹਾਂ ਅਪੀਲ ਕਰਦੇ ਹੋ ਤੁਸੀਂ? ਕੀ ਕਹਿਣਾ ਚਾਹੁੰਦੇ ਹੋ?
ਜੀ, ਬਹੁਤ ਜ਼ਿਆਦਾ।
Thank you, thank you so much.
Madam, नमस्कार।
नमस्कार जी।
क्या नाम आपका?
मेरा नाम पूनम है।
पूनम जी, कैसा लग रहा है, जैसे आम आदमी पार्टी के काफी जो वॉलंटियर वर्कर आपके पास आ रहे हैं, वोटिंग के लिए आ रहे हैं, तो बाकी पार्टी में, इस पार्टी में क्या अंतर है?
सर, मैं किसी को भी किसी भी लेवल पर डिस्क्रिमिनेट नहीं करूंगी। ये तो अब सबका टाइम है, सबने आना। So let's hope for the best, the best will win.
क्या लगता है आपको कि गुरप्रीत ये जो वार्ड के काम आपका आशीर्वाद, पूरा प्यार
हाँ, जरूर जीतेंगे, क्यों नहीं जीतेंगे? हमारा साथ साथ है जी, सपोर्टिंग है हम लोग।
Thank you so much.
ਤੇ ਦੋਸਤੋ, ਫਿਰ ਅਸੀਂ ਗੱਲ ਕਰਕੇ, ਮੈਡਮ ਜੀ, ਤੁਸੀਂ ਵੀ ਆਮ ਆਦਮੀ ਪਾਰਟੀ ਦੇ ਨਾਲ ਖੜੇ ਹੋਏ ਹੋ ਤੇ ਕਿਸ ਤਰ੍ਹਾਂ ਲੱਗ ਰਿਹਾ?
ਹਾਂਜੀ, ਠੀਕ ਲੱਗਦਾ ਸਾਨੂੰ, ਵਧੀਆ।
ਨਹੀਂ, ਆਮ ਆਦਮੀ ਪਾਰਟੀ ਜਨਤਾ ਦੇ ਕੰਮ ਕਰਾਂਦੀ ਹੈ?
ਕਰਾਂਦੀ ਆ।
ਕਰਾਂਦੀ ਹੈ ਤੁਸੀਂ?
ਹਾਂਜੀ, ਹਾਂਜੀ।
ਤੁਸੀਂ ਬੀਬੀ ਕੀ ਕਹਿਣਾ ਚਾਹੁੰਦੇ ਹੋ? ਪਾਰਟੀ ਕਿੱਦਾਂ ਦੀ ਹੈ?
ਅਸੀਂ ਇਹੀ ਕਹਿਣਾ ਚਾਹੁੰਦੇ ਆ, ਪਾਰਟੀ ਚੰਗੀ ਆ, ਹੈ ਵੀ ਬਹੁਤ ਚਿਰ ਦੇ ਅਸੀਂ ਇਹਨਾਂ ਦੇ ਨਾਲ।
ਜੀ, ਜੀ।
ਹਾਂਜੀ, ਨਾ ਦਫ਼ਤਰ ਵੀ ਜਾਈਦਾ, ਜਦੋਂ ਕਣਕ ਮਿਲਦੀ ਆ ਸਾਡੇ ਮਹੱਲੇ, ਉਦੋਂ ਵੀ ਇਹ ਜਾਂਦੇ ਆ ਤਾਂ ਕਣਕ ਮਿਲਦੀ ਆ।
ਮੈਡਮ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਪਾਰਟੀ ਕਿਸ ਤਰ੍ਹਾਂ ਦੀ?
ਬਹੁਤ ਵਧੀਆ ਜੀ, ਬਹੁਤ ਬਹੁਤ ਸਮਝਦਾਰ ਹੈ। ਮੈਨੂੰ ਲੱਗਦਾ ਹੈ ਕਿ ਬਹੁਤ ਵਧੀਆ ਕੰਮ ਕਰਾਉਣਗੇ ਮੇਰੇ ਹਿਸਾਬ ਨਾਲ।
ਦੁੱਖ ਸੁੱਖ ਤੇ ਖੜੇ ਹੁੰਦੇ ਆ।
ਬਿਲਕੁਲ ਜੀ, ਮੈਂ ਤਾਂ ਕਹਿੰਦੀ ਵੱਧ ਚੜ੍ਹ ਕੇ ਜਿੰਨੇ ਹੋ ਸਕਦਾ ਸਾਰੇ ਵੋਟ ਪਾਣ, ਬਹੁਤ ਵਧੀਆ ਗੱਲ ਹੈ।
ਖੜੇ ਹੁੰਦੇ ਆ, ਨਾਲ ਹੁੰਦੇ ਆ। ਇਹਨਾਂ ਦਾ ਸਾਥ
ਤੇ ਆਪਣਾ ਜੀਵਨ ਸਫਲ ਕਰਨ।
ਠੀਕ ਹੈ।
ਹਾਂਜੀ।
600 ਕਹਿੰਦੇ ਯੂਨਿਟ ਵੀ ਮਾਫ ਕਹਿੰਦੇ ਕੀਤਾ ਪਿਆ ਆ, ਹੋਰ ਕੀ ਲੈਣਾ?
ਤੁਹਾਡੇ ਦੁੱਖ ਸੁੱਖ ਤੇ ਖੜੇ ਹੁੰਦੇ ਨੇ।
ਹਾਂਜੀ, ਹਾਂਜੀ, ਹੁੰਦੇ ਆ।
ਅਸੀਂ ਤਾਂ ਚਾਹੁੰਦੇ ਇਹ ਜਿੱਤਣ, ਸਾਡੇ ਕੰਮ ਸਵਾਰਨ। ਅਸੀਂ ਗਰੀਬ ਬੰਦੇ, ਸਾਨੂੰ ਬਾਲੇ ਵਾਲੀ ਛੱਤਾਂ ਨੂੰ ਪੈਸੇ ਨਹੀਂ ਮਿਲੇ ਹਲੇ ਤੱਕ। ਅਸੀਂ ਕਹਿੰਦੇ ਉਹ ਸਾਨੂੰ ਮਿਲਣ।
ਸਾਨੂੰ ਮਿਲੇ ਨਹੀਂ।
ਸਾਰੇ ਕੰਮ ਸਵਾਰਨ ਸਾਡੇ।
ਹਾਂ, ਤਦੇ ਨਾਲ ਅਸੀਂ
ਜੀ, ਜੀ, ਬਿਲਕੁਲ।
ਤਾਂ ਹੀ ਤੁਰੇ ਫਿਰਦੇ ਅਸੀਂ ਨਾਲ। ਸਾਡੀ ਰੱਬ ਸੁਣੇ। ਸਾਡੇ ਤਾਂ ਸਾਰੇ ਬਾਲੇ ਟੁੱਟੇ ਹੋਣ, ਉਧੇੜ ਕੇ ਅਸੀਂ ਬਣਾਏ ਆ। 2 ਲੱਖ ਰੁਪਈਆ ਅਸੀਂ ਉਧਾਰਾ ਲਿਆ। ਜੇ ਸਾਡਾ ਇਹ ਵੀ ਕੰਮ ਬਣਾ ਦੇਣਗੇ, ਕੱਲ੍ਹ ਨੂੰ ਸਾਨੂੰ ਕੋਈ ਪੈਸਾ ਮਿਲ ਜਾਊਗਾ। ਚਲੋ ਅਸੀਂ ਕਿਸੇ ਦੇ ਲਏ ਜਿਹੜੇ ਉਹ ਦੇ ਦੇਵਾਂਗੇ।
ਜੀ ਦੋਸਤੋ, ਤੁਸੀਂ ਦੇਖਿਆ ਕਿ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਨਾਲ ਸਹਿਯੋਗ ਦੇ ਲਈ ਲੋਕ ਜਨਤਾ ਅਹਿਸਾਸ ਮੰਗਦੀ ਹੈ ਕਿ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਸਾਡੇ ਕੰਮ ਆਉਂਦੀ, ਕੰਮ ਆਉਂਦੀ ਹੈ। ਹੁਣ ਦਫ਼ਤਰਾਂ ਵਿੱਚ ਹੀ ਜਾਂਦੇ ਨੇ, ਕਿਤੇ ਨਾ ਕਿਤੇ ਗੁਰਪ੍ਰੀਤ ਮੈਡਮ ਇਹਨਾਂ ਸਾਰਿਆਂ ਦੇ ਦੁੱਖ ਸੁੱਖ ਦੇ ਸਾਥੀ ਨੇ। ਕੈਮਰਾਮੈਨ ਦੇ ਨਾਲ ਮੈਂ ਤੁਹਾਡਾ ਆਪਣਾ ਐਸਕੇ ਸਗਨਾਲ Aaj Tak Aamne Saamne।
This is Channels Television's breaking news.